ਤੁਸੀਂ ਜੁੜੇ ਹੋ Desh Duniya ਦੇ ਨਾਲ, ਮੈਂ ਸੋਨੀ ਸਿੰਘ ਭੜੋ। ਹਾਂਜੀ, ਧਾਰੋਂ ਕੀ ਅੱਡੇ ਦੇ ਉੱਤੇ ਰਾਤੀ ਚੋਰੀ ਹੋਈ ਹੈ। ਦੋ ਤਿੰਨ ਦੁਕਾਨਾਂ ਦੇ ਜਿਹੜੇ ਸ਼ਟਰ ਨੇ ਪੱਟੇ ਗਏ ਨੇ, ਬੜੀ ਦੁਖਦਾਈ ਗੱਲ ਹੈ। ਅਸੀਂ ਗੱਲਬਾਤ ਕਰਦੇ ਹਾਂ, ਜਾਇਜ਼ਾ ਲੈਂਦੇ ਹਾਂ ਵੀ ਕੀ ਕੁਛ ਨੁਕਸਾਨ ਹੋਇਆ, ਕਿੱਥੇ ਤੱਕ ਕਿੱਦਾਂ ਸ਼ਟਰ ਪੱਟੇ ਗਏ ਨੇ, ਵੀ ਕੌਣ ਕੌਣ ਅਨਸਰ ਹੋ ਸਕਦੇ ਨੇ, ਅਸੀਂ ਗੱਲਬਾਤ ਕਰਦੇ ਹਾਂ। ਜੋ ਰਾਤ ਹਾਦਸਾ ਹੋਇਆ ਆਪਣੀ ਦੁਕਾਨ ਦੇ ਉੱਤੇ, ਜਾਣੀ ਕਿ ਕੀ ਕੁਛ ਕਿੰਨਾ ਕੁ ਸਮਾਨ ਦੀ ਜਿਹੜੀ ਚੋਰੀ ਹੋਈ ਹੈ?
ਜੀ ਆਪਣਾ ਨਾ ਸਮਾਨ ਜੀ 30 ਤੋਂ ਲੈ ਕੇ 40 ਹਜ਼ਾਰ ਦੇ ਵਿੱਚ ਸਮਾਨ ਚੱਕਿਆ ਗਿਆ। ਕਿਵੇਂ ਨਵਾਂ ਨਾ ਸਾਰਾ 1 ਤੋਂ ਲੈ ਕੇ 1.5 ਦੇ ਵਿੱਚ ਵਿੱਚ ਚੱਕਿਆ ਗਿਆ ਜੀ।
ਅੱਛਾ ਜੀ।
ਰਾਤ ਨੂੰ। ਮਤਲਬ ਜਿਹੜਾ ਵੀ ਮੈਂ ਪੁਰਾਣਾ ਸਮਾਨ, ਜਿਵੇਂ ਰਿਪੇਅਰ ਦਾ ਸਮਾਨ, ਕਾਪਰ, ਤਾਂਬਾ, ਉਹ ਸਾਰਾ ਚੱਕ ਕੇ ਲੈ ਗਏ ਯਾਰ।
ਜਾਣੀ ਕਿ ਹੋਰ ਕੀ ਕੀ ਸੀ ਵਿੱਚ, ਕੋਈ ਮੋਟਰਾਂ ਵੀ ਸੀ?
ਮੋਟਰਾਂ ਦੀ ਜੀ ਘੱਟੋ ਘੱਟ 10 ਤੇ 12 15 ਮੋਟਰਾਂ ਦੀ।
ਕਿਹੜੀਆਂ ਮੋਟਰਾਂ ਦੀਆਂ?
ਸਮਰਸੀਬਲ ਮੋਟਰ ਨਹੀਂ ਹੁੰਦੀ ਛੋਟੀ?
ਅੱਛਾ, ਛੋਟੀਆਂ ਪਾਣੀ ਵਾਲੀਆਂ।
ਹਾਂ, ਆਪਣਾ ਕੰਮ ਛੋਟੇ ਮੋਟਰਾਂ ਦਾ ਹੀ ਜ਼ਿਆਦਾ। ਹਾਂਜੀ।
ਬਾਕੀ ਕੋਈ ਕੈਸ਼?
ਕੈਸ਼ ਕੂਸ਼ ਤਾਂ ਹੈ ਨਹੀਂ ਆਪਣਾ, ਉਰੇ ਰੱਖਦੇ ਨਹੀਂ ਆਪਾਂ।
ਅੱਛਾ ਅੱਛਾ ਅੱਛਾ।
ਹਾਂ, ਬਸ ਇਹੀ ਸਮਾਨ ਸੀ ਸਾਰਾ ਜੀ। ਜਿਵੇਂ ਰਾਤ ਮੈਂ ਨਵੇਂ ਸਮਾਨ ਲਿਆ ਜਿਹੜਾ, ਉਹ ਵੀ ਨਾਲੇ ਲੈ ਗਏ ਥੈਲੇ 'ਚ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ ਇਹ?
ਆਪਾਂ ਤਾਂ ਸਵੇਰੇ ਪਤਾ ਲੱਗਾ ਜੀ, ਆਪਾਂ ਜਦੋਂ ਘਰੋਂ ਆਏ ਨਾ।
ਠੀਕ ਹੈ।
ਹਾਂ, ਸਵੇਰੇ ਦੋਸਤ ਨੇ ਫੋਨ ਕਰਿਆ ਸੀ, ਸਾਨੂੰ ਦੱਸਿਆ।
ਠੀਕ ਹੈ।
ਹਾਂ, ਵੀ ਕਹਿੰਦਾ ਯਾਰ ਐਂ ਤਾਂ ਐਂ ਗੱਲ ਹੋ ਗਈ।
ਠੀਕ ਹੈ, ਹੁਣ ਤੁਸੀਂ ਪੁਲਿਸ ਨੂੰ ਦਰਖਾਸਤ ਕਰ
ਹਾਂਜੀ ਹਾਂ, ਆਪਾਂ ਨੇ ਰਿਪੋਰਟ ਲਿਖਾ ਦਿੱਤੀ ਜੀ, ਇਹ ਤੋਂ ਬਾਅਦ ਉਹਨਾਂ ਦੀ ਜ਼ਿੰਮੇਵਾਰੀ ਹੈ, ਹੁਣ ਕੀ ਕਰਨਗੇ ਦੇਖਦੇ ਹਾਂ ਜੀ ਆਪਾਂ।
ਠੀਕ।
ਤਾਂ ਅਸੀਂ ਅੰਦਰ ਪਏ ਸੀਗੇ ਜੀ।
ਹਾਂਜੀ।
ਪੰਜ ਬੰਦੇ ਆਏ ਜੀ, ਦੋ ਲਵੇ ਕਿਰਪਾਨਾਂ ਤੇ ਜੀ, ਇੱਕ ਲਵੇ ਨਲਕੇ ਦੇ ਹੱਥੀ ਤੇ, ਇੱਕ ਲਵੇ ਕਹੀ ਤੇ, ਇੱਕ ਲਵੇ ਹਾਕੀ ਤੇ ਜੀ। ਉਹ ਇਹ 1:30 ਵਜੇ ਦੀ ਗੱਲ ਹੈ, 1:30 ਤੋਂ 2 ਵਜੇ ਦੀ ਜੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਲੱਗ? ਠੀਕ ਹੈ, ਤੁਸੀਂ ਸੁੱਤੇ ਪਏ ਤੇ ਕਿ ਜਾ?
ਅਸੀਂ ਸੁੱਤੇ ਪਏ ਤੇ ਸਰ ਅਸੀਂ, ਸਾਨੂੰ ਕੋਈ ਪਤਾ ਨਹੀਂ ਹੈ, ਸਾਨੂੰ ਅੰਦਰ ਆਇਆਂ ਦੀ ਪਤਾ ਲੱਗਿਆ ਉਹਨਾਂ ਦਾ, ਜਾਂ ਸਾਡੇ ਤੇ ਆ ਕੇ ਉਹਨਾਂ ਨੇ ਕਿਰਪਾਨਾਂ ਧਰ ਲਈਆਂ ਵੀ ਲਿਆਓ ਤੁਹਾਡਾ ਸਮਾਨ ਕੀ ਕੀ ਆ ਤੁਹਾਡੇ ਕੋਲ, ਕੱਢੋ।
ਕੀ ਕੀ ਲੈ ਕੇ ਗਏ ਨੇ?
1200 ਰੁਪਏ ਲੈ ਗਏ ਸਰ, ਤਿੰਨ ਫੋਨ ਲੈ ਗਏ ਜੀ ਸਾਡੇ, ਬਾਕੀ ਸਾਡੇ ਜਿਹੜੇ ਅਣਸਮਾਤੇ ਕੱਪੜੇ ਤੇ ਜੀ ਨਵੇਂ, ਉਹ ਲੈ ਗਏ ਜੀ ਚੱਕ ਕੇ ਥੈਲੇ 'ਚ ਪਾ ਕੇ।
ਬੰਦੇ ਕਿੱਦਾਂ ਦੀ ਹਾਲਾਤ ਦੇ ਵਿੱਚ ਬੰਦੇ ਤੇ ਕਿਸੇ ਮੂੰਹ ਕਵਰ ਤੇ ਜਾਂ ਨੰਗੇ?
ਬੰਦੇ ਮੂੰਹ ਸਾਰੇ ਮੂੰਹ ਉਹਨਾਂ ਨੇ ਕਵਰ ਕੀਤੇ ਹੋਏ ਤੇ ਜੀ, ਇਕੱਲੀਆਂ ਅੱਖਾਂ ਅੱਖਾਂ ਦੀਂਦੀਆਂ ਤੇ ਜੀ ਉਹਨਾਂ ਦੀਆਂ। ਸਾਰੇ ਨਸ਼ੇੜੀ ਬੰਦੇ ਤੇ ਜੀ, ਗਿਰਦੇ ਫਿਰਦੇ ਤੇ ਅੱਖਾਂ ਮਿਚਦੀਆਂ ਤੇ ਜੀ ਉਹਨਾਂ ਦੀਆਂ।
ਤੇ ਗੇਟ ਸ਼ਟਰ ਦੀ ਜਿਹੜਾ ਤੁਹਾਡਾ ਸ਼ਟਰ ਇਹ ਪੱਟਿਆ ਕਿ ਸਿੱਧਾ ਖੁੱਲ੍ਹਾ ਸੀ ਸ਼ਟਰ?
ਸ਼ਟਰ ਪੱਟਿਆ ਹੋਇਆ ਸੀ ਜੀ।
ਠੀਕ ਹੈ।
ਹਾਂਜੀ ਹਾਂਜੀ, ਰਾੜਾਂ ਨਾਲ ਪੱਟਿਆ ਜੀ ਉਹਨਾਂ ਨਾਲ।
ਕੋਈ ਸੱਟ ਫੇਟ ਤੁਹਾਡੇ ਮਾਰੀ ਹੈ?
ਸੱਟ ਫੇਟ ਮੇਰੇ ਲੱਤ ਤੇ ਮਾਰ ਗਈ ਦੋ ਬੈਟ ਜੀ, ਹਾਕੀ ਦੀ ਜਿਹੜੀ ਉਹਨਾਂ ਲਵੇ ਜੀ, ਉਹ ਮੇਰੇ ਦੋ ਮਾਰੀਆਂ ਨੇ ਜੀ ਲੱਤ ਤੇ ਉਹਨਾਂ ਨੇ। ਉਦੋਂ ਬਾਅਦ ਸ਼ਟਰ ਸਿੱਟ ਕੇ ਭੱਜ ਗਏ ਜੀ ਉਹ।
ਉੱਤੇ ਜਦੋਂ ਇਹ?
ਹਾਂ ਜੀ, ਹਾਂ ਜੀ, ਅਸੀਂ ਅੰਦਰ ਪਏ ਸੀਗੇ ਜੀ, ਸੁੱਤੇ ਪਏ ਸੀਗੇ ਜੀ ਤਿੰਨੇ ਜਣੇ।
ਠੀਕ ਹੈ। ਠੀਕ ਹੈ।
ਉਹ ਬੰਦੇ ਆਏ ਜੀ, ਆ ਕੇ ਸਾਨੂੰ ਅੰਦਰੇ ਦੱਬ ਲਿਆ ਉਹਨਾਂ ਨੇ। ਕਿਸੇ ਲਵੇ ਦੋ ਲਵੇ ਕਿਰਪਾਨਾਂ ਦੀਆਂ, ਇੱਕ ਲਵੇ ਉਹ ਸੀਗੀ ਨਲਕੇ ਦੀ ਡੰਡੀ ਜੀ, ਇੱਕ ਲਵੇ ਕਹੀ ਸੀ, ਇੱਕ ਲਵੇ ਫਾਕੀ ਜੀ ਤੀ। ਅੰਦਰ ਆ ਕੇ ਸਾਨੂੰ ਕਹਿੰਦੇ ਵੀ ਕੱਢੋ ਜਿਹੜਾ ਕੁਛ ਹੈਗਾ, ਗਾਲਾਂ ਗੂਲਾਂ ਵੀ ਕੱਢੀਆਂ।
ਵੀ ਕੀ ਪੰਜਾਬੀ ਬੋਲਦੇ ਸੀ?
ਉਹ ਜੀ ਦੋ ਤਾਂ ਪੰਜਾਬੀ ਬੋਲਦੇ ਤੇ ਦੋ ਤਿੰਨ ਘਾਵੇ ਹਿੰਦੀ ਜੀ ਬੋਲਦੇ ਤੇ ਐਂ ਸੀ ਜੀ ਉਹ।
ਕਿੰਨੀ ਕੁ ਉਮਰ ਲੱਗਦੀ ਸੀ ਤੁਹਾਨੂੰ ਦੇਖਣ ਦੇ ਵਿੱਚ?
ਉਹ ਉਮਰ ਊਂ ਤਾਂ ਉਹਨਾਂ ਦੇ ਮੂੰਹਾਂ ਬੰਨੇ ਹੋਏ ਤੇ ਜੀ, ਉਹ ਮੈਨੂੰ ਲੱਗਦਾ ਵੀ ਹੈਗੇ ਤੇਗੇ 25-30 ਦੇ ਸਾਲ ਦੇ ਵਿੱਚ ਉਹ ਇੱਕਣ ਹੈਗੇ ਤੇ ਸਾਰੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਜੀ।
ਹੋਰ ਕੋਈ ਨੁਕਸਾਨ, ਕੋਈ ਜਾਨੀ ਨੁਕਸਾਨ?
ਹੋਰ ਜੀ ਤਿੰਨ ਫੋਨ ਲੈ ਗਏ ਜੀ, 1200 ਰੁਪਏ ਨੇ।
ਨਸ਼ੇੜੀਆਂ ਦੇ ਕੰਮ ਨੇ ਜੀ।
ਖਾਂਦੇ ਜ਼ਿਆਦੇ ਨੇ, ਪੈਸਾ ਮਿਲਦਾ ਨਹੀਂ ਉਹਨਾਂ ਨੂੰ ਘਰੋਂ, ਸਾਨੂੰ ਤੰਗ ਕਰੀ ਜਾਂਦੇ ਨੇ।
ਹੁਣ ਦੁਕਾਨਦਾਰਾਂ ਨੂੰ ਵਿਚਾਰਿਆਂ ਨੂੰ ਖਤਰਾ ਹੋ ਗਿਆ, ਕਿਉਂਕਿ ਸਾਰਾ ਦਿਨ ਕੰਮ ਕਰਕੇ ਜਾਂਦੇ ਨੇ, ਉਸ ਤੋਂ ਬਾਅਦ ਜਿਹੜਾ ਰਾਤ ਨੂੰ ਸੌਣ ਦਾ ਸਫ਼ਰ ਆ, ਕਿਉਂਕਿ ਰਾਤ ਦੇ ਸਮੇਂ ਹੀ ਇਹ ਕਾਂਡ ਹੁੰਦੇ ਨੇ।
ਔਰ ਇੰਨਾ ਉਰੇ ਕੰਮ ਕਾਰ ਵੀ ਨਹੀਂ, ਅਸੀਂ ਤਾਂ ਆਪ ਵਿਹਲੇ ਬੈਠੇ ਹਾਂ ਜੀ, ਭੁੱਖੇ ਮਰਨ ਵਾਲੇ ਕੰਮ ਉਰੇ।
ਹੁਣ ਜਿਹੜੇ ਹਾਲਾਤ ਇਦਾਂ ਦੀ ਚੋਰੀ ਹੋਈ ਹੈ ਤੇ ਬਹੁਤ ਹੀ ਗੰਭੀਰ ਮਸਲਾ।
ਬਹੁਤ ਗਲਤ ਹੋਇਆ ਜੀ, ਬਹੁਤ ਜ਼ਿਆਦਾ, ਥੋੜ੍ਹਾ ਘਣਾ ਨਹੀਂ, ਬਹੁਤ ਜ਼ਿਆਦਾ ਗਲਤ।
ਠੀਕ ਹੈ।
ਗਰੀਬ ਆਦਮੀ ਉਹੀ ਕਮਾਉਂਦੇ ਤੇ ਉਹੀ ਖਾਂਦੇ ਸੀ।